ਬਹੁਤ ਹੀ ਸਤਿਕਾਰਯੋਗ ਸਾਥੀਓ, ਜੈ ਭੀਮ, ਜੈ ਭਾਰਤ, ਜੈ ਸਾਹਿਬ ਕਾਂਸ਼ੀ ਰਾਮ। ਅੱਜ ਆਪਾਂ ਇੱਕ ਬਹੁਤ ਹੀ ਅਹਿਮ ਮੁੱਦੇ ਤੇ ਗੱਲਬਾਤ ਕਰਦੇ ਹਾਂ ਕਿ ਆਪ ਸਭ ਨੂੰ ਪਤਾ ਹੈ ਕਿ ਥੋੜ੍ਹੇ ਹੀ ਸਮੇਂ ਬਾਅਦ ਲੋਕ ਸਭਾ ਇਲੈਕਸ਼ਨ ਆ ਰਹੇ ਹਨ, ਜਿਸ ਵਿੱਚ ਬਹੁਤ ਸਾਰੇ ਕੈਂਡੀਡੇਟ ਜੋ ਕਿ ਆਪਣਾ ਆਪਣਾ ਭਵਿੱਖ ਅਜਮਾਉਣ ਵਾਸਤੇ ਖੜ੍ਹੇ ਹਨ। ਆਪਾਂ ਗੱਲ ਕਰੀਏ ਜਲੰਧਰ ਲੋਕ ਸਭਾ ਇਲੈਕਸ਼ਨ, ਜੋ ਕਿ ਰਿਜ਼ਰਵ ਸੀਟ ਤੋਂ ਹੈ। ਰਿਜ਼ਰਵ ਸੀਟ ਦੇ ਉੱਪਰ ਸਾ ਜਿੰਨੇ ਵੀ ਕੈਂਡੀਡੇਟ ਖੜ੍ਹੇ ਹਨ, ਉਹ ਸਾਰੇ ਹੀ ਦਲਿਤ ਸਮਾਜ ਵਿੱਚੋਂ ਹਨ, ਰਿਜ਼ਰਵੇਸ਼ਨ ਵਿੱਚੋਂ ਹਨ। ਆਪ ਸਭ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਿਹੜੀ ਰਿਜ਼ਰਵੇਸ਼ਨ ਰਿਜ਼ਰਵੇਸ਼ਨ ਆ, ਉਹ ਕਿੱਦਾਂ ਮਿਲੀ, ਜੋ ਕਿ ਬਾਬਾ ਸਾਹਿਬ ਅੰਬੇਡਕਰ ਦੀ ਬਹੁਤ ਹੀ ਮਿਹਨਤ ਦਾ ਸਦਕਾ, ਬਹੁਤ ਹੀ ਜੱਦੋ-ਜਹਿਦ ਕਰਕੇ ਉਹਨਾਂ ਨੇ ਸਾਨੂੰ ਰਿਜ਼ਰਵੇਸ਼ਨ ਲੈ ਕੇ ਦਿੱਤੀ, ਜਿਸ ਦੇ ਪਿੱਛੇ ਬਹੁਤ ਹੀ ਲੰਬੀ ਕਹਾਣੀ ਹੈ ਕਿ ਉਹਨਾਂ ਨੇ ਆਪਣਾ ਸਾਰਾ ਜੀਵਨ ਕੁਰਬਾਨ ਕਰਕੇ ਸਾਨੂੰ ਰਿਜ਼ਰਵੇਸ਼ਨ ਲੈ ਕੇ ਦਿੱਤੀ ਤਾਂ ਕਿ ਮੇਰਾ ਸਮਾਜ ਇੱਕ ਉੱਪਰ ਕਾਸਟ ਦੀਆਂ ਜਾਤੀਆਂ ਦੇ ਬਰਾਬਰ ਖੜ੍ਹਾ ਹੋ ਸਕੇ, ਜੋ ਕਿ ਸਾਡੇ ਨਾਲ ਬਹੁਤ ਸਾਰਾ ਭੇਦਭਾਵ, ਜਾਤ ਪਾਤ ਵਗੈਰਾ ਕਰਦੀਆਂ ਸਨ। ਇਸ ਕਰਕੇ ਹੁਣ ਸਾਰੇ ਕੈਂਡੀਡੇਟ ਰਿਜ਼ਰਵ ਸੀਟਾਂ ਤੋਂ ਖੜ੍ਹੇ ਹਨ, ਉਹ ਸਾਰੇ ਹੀ ਦਲਿਤ ਸਮਾਜ ਵਿੱਚੋਂ ਹਨ। ਹੁਣ ਆਪਾਂ ਸੋਚਣਾ ਹੈ ਕਿ ਹੈ ਤਾਂ ਸਾਡੇ ਸਮਾਜ ਵਿੱਚੋਂ, ਤੇ ਆਪਾਂ ਕਿਹਨੂੰ ਵੋਟ ਪਾ ਕੇ ਜਿਤਾਈਏ, ਔਰ ਉਹ ਸਾਡੀਆਂ ਹੀ ਵੋਟਾਂ ਵੰਡੀਆਂ ਜਾਣੀਆਂ, ਕਿਉਂਕਿ ਸਾਡੀਆਂ ਸਾਡੇ ਸਮਾਜ ਵਿੱਚੋਂ ਹੀ ਖੜ੍ਹੇ ਹਨ ਸਾਰੇ। ਹੁਣ ਸਾਡਾ ਸੋਚਣਾ ਬਣਦਾ ਹੈ ਕਿ ਜਿਹੜੇ ਕੈਂਡੀਡੇਟ ਅਲੱਗ-ਅਲੱਗ ਪਾਰਟੀਆਂ ਤੋਂ ਖੜ੍ਹੇ ਹਨ, ਕੀ ਉਹ ਪਾਰਟੀਆਂ ਸਾਡੇ ਸਮਾਜ ਦੀ ਗੱਲ ਕਰਦੀਆਂ, ਸਾਡੇ ਸਮਾਜ ਦੇ ਹਿੱਤਾਂ ਦੀ ਗੱਲ ਕਰਦੀਆਂ, ਸਾਡੀਆਂ ਜੋ ਸਹੂਲਤਾਂ, ਸਾਡਾ ਜੋ ਸੰਵਿਧਾਨ ਦੇ ਵਿੱਚ ਸਾਨੂੰ ਅਧਿਕਾਰ ਮਿਲੇ ਹਨ, ਸਾਡੇ ਅਧਿਕਾਰਾਂ ਦੀ ਰਾਖੀ ਕਰਦੀਆਂ? ਇਹ ਸਾਨੂੰ ਸੋਚਣਾ ਬਣਦਾ ਹੈ। ਹੁਣ ਆਪਾਂ ਪਝੱਤਰ ਸਾਲ ਤੋਂ ਅਲੱਗ-ਅਲੱਗ ਪਾਰਟੀਆਂ ਨੂੰ ਵੋਟਾਂ ਪਾ ਕੇ ਸੱਤਾ 'ਤੇ ਕਾਬਜ਼ ਕਰਦੇ ਆ ਰਹੇ ਹਾਂ। ਕੀ ਸਾਡੇ ਸਮਾਜ ਦਾ ਸੁਧਾਰ ਹੋਇਆ?
ਰਿਜ਼ਰਵੇਸ਼ਨ ਦੀ ਬਦੌਲਤ ਕੁਛ ਇੱਕ ਲੋਕਾਂ ਨੇ ਫਾਇਦਾ ਲਿਆ ਔਰ ਨੌਕਰੀਆਂ ਤੇ ਲੱਗੇ, ਵੱਡੇ ਵੱਡੀਆਂ ਪੋਸਟਾਂ ਤੇ ਲੱਗੇ, ਜੱਜ ਵਕੀਲ ਬਣੇ ਔਰ ਟੀਚਰ ਪ੍ਰਿੰਸੀਪਲ ਬਣੇ ਔਰ ਆਈ ਪੀ ਐਸ ਅਫਸਰ ਵੀ ਬਣੇ। ਪਰ ਉਹ ਉਹਨਾਂ ਦੀ ਰਿਜ਼ਰਵੇਸ਼ਨ ਦਾ ਫਾਇਦਾ ਲੈ ਕੇ ਉਹ ਬਾਬਾ ਸਾਹਿਬ ਨੂੰ ਭੁੱਲ ਗਏ, ਜਿਨ੍ਹਾਂ ਨੇ ਰਿਜ਼ਰਵੇਸ਼ਨ ਦੇ ਬਦਲੇ ਆਪਣਾ ਸਾਰਾ ਪਰਿਵਾਰ ਜਿਹੜਾ ਕੁਰਬਾਨ ਕਰ ਦਿੱਤਾ। ਸਾਨੂੰ ਇਹ ਹੱਕ ਲੈ ਕੇ ਦੇਣ ਲਈ ਸਾਰਾ ਸਮਾਂ ਆਪਣਾ ਸਾਰਾ ਜਿਹੜਾ ਆਪਣਾ ਪਰਿਵਾਰ ਕੁਰਬਾਨ ਕੀਤਾ। ਤੇ ਉਹ ਲੋਕ, ਬਹੁਤ ਸਾਰੇ ਲੋਕ ਕੁਛ ਇੱਕ ਨੂੰ ਛੱਡ ਕੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਨੂੰ ਭੁੱਲ ਕੇ ਬੈਠ ਗਏ। ਹੁਣ ਸਾਡੇ ਸਮਾਜ ਨੂੰ ਸੋਚਣਾ ਬਣਦਾ ਹੈ ਕਿ ਬਹੁਜਨ ਸਮਾਜ ਪਾਰਟੀ, ਜੋ ਕਿ ਮਨੂਵਾਦ ਵੱਲੋਂ ਬਣਾਈ ਹੋਈ ਛੇ ਹਜ਼ਾਰ ਸੱਤ ਸੌ ਤਰਤਾਲੀ ਜਾਤਾਂ ਦੀ ਇੱਕ ਪਾਰਟੀ ਹੈ, ਜੋ ਕਿ ਸਾਡੇ ਸਮਾਜ ਨੂੰ ਮਨੂਵਾਦ ਨੇ ਛੇ ਹਜ਼ਾਰ ਸੱਤ ਸੌ ਤਰਤਾਲੀ ਜਾਤਾਂ ਦੇ ਵਿੱਚ ਵੰਡਿਆ। ਸਾਡੇ ਭਾਰਤ ਅੰਦਰ ਇੰਨੀਆਂ ਜਾਤਾਂ 'ਚ ਚੱਲ ਚੱਲ ਰਹੀਆਂ ਹਨ ਔਰ ਇਹਨਾਂ ਜਾਤਾਂ ਨੂੰ ਬਾਬਾ ਸਾਹਿਬ ਨੇ ਇਕੱਠਿਆਂ ਕਰਕੇ ਇੱਕ ਪਲੇਟਫਾਰਮ ਤੇ ਲੈ ਕੇ ਆਂਦਾ ਤੇ ਜੋ ਸਾਹਿਬ ਕਾਂਸ਼ੀ ਰਾਮ ਉਹਨਾਂ ਨੇ ਇਹਨਾਂ ਸਾਰੀਆਂ ਜਾਤਾਂ ਨੂੰ ਮਿਲਾ ਕੇ ਇੱਕ ਬਹੁਜਨ ਸਮਾਜ ਪਾਰਟੀ ਬਣਾਈ ਤਾਂ ਕਿ ਇਹ ਲੋਕ ਸੱਤਾ ਦੇ ਕਾਬਜ਼ ਹੋਣ ਤੇ ਆਪਣੇ ਹੱਕਾਂ ਦੀ ਰਾਖੀ ਕਰਨ। ਪਰ ਸਾਡੇ ਸਮਾਜ ਦੇ ਲੋਕ ਵੰਡੇ ਗਏ। ਕਿੱਦਾਂ ਵੰਡੇ ਗਏ? ਇੱਕ ਸਾਹਿਬ ਕਾਂਸ਼ੀ ਰਾਮ ਉਹਨਾਂ ਨੇ ਕਿਤਾਬ ਲਿਖੀ ਸੀ ਜਿਹਦਾ ਨਾਂ ਹੈ ਚਮਚਾ ਯੁੱਗ। ਉਹ ਹਰ ਇੱਕ ਇਨਸਾਨ ਨੂੰ ਪੜ੍ਹਨੀ ਚਾਹੀਦੀ ਹੈ ਤਾਂ ਕਿ ਪਤਾ ਲੱਗੇ ਵੀ ਉਸ ਕਿਤਾਬ ਵਿੱਚ ਕੀ ਲਿਖਿਆ। ਮੈਂ ਇੱਕ ਛੋਟਾ ਜਿਹਾ ਵਾਕਿਆ ਸਾਂਝਾ ਕਰਦਾ ਹਾਂ ਕਿ ਉਹਨਾਂ ਨੇ ਕਿਹਾ ਸੀ ਕਿ ਜਦੋਂ ਸਾਡੇ ਸਮਾਜ ਨੇ ਜਾਂ ਸਾਡੇ ਸਮਾਜ ਦੀ ਪਾਰਟੀ ਨੇ ਥੋੜ੍ਹਾ ਜਿਹਾ ਸਟੈਬਲਿਸ਼ ਹੋਣਾ ਆ, ਥੋੜ੍ਹਾ ਜਿਹਾ ਤਾਂ ਵਧਣ ਦੀ ਕੋਸ਼ਿਸ਼ ਕਰਨੀ ਆ, ਕਿ ਜਦੋਂ ਮਨੂਵਾਦ ਸਰਕਾਰਾਂ ਨੂੰ ਥੋੜ੍ਹਾ ਖਤਰਾ ਹੋਣਾ ਆ, ਤੇ ਇਹਨਾਂ ਸਰਮਾਏਦਾਰ ਪਾਰਟੀਆਂ ਨੇ ਸਾਡੇ ਹੀ ਸਮਾਜ ਦੇ ਵਿੱਚੋਂ ਚਮਚੇ ਪੈਦਾ ਕਰਨੇ ਆ। ਉਹ ਚਮਚੇ ਆਪਣੇ ਨਿੱਜੀ ਸਵਾਰਥ ਲਈ ਸਾਡੇ ਲੋਕਾਂ ਨੂੰ ਗੁੰਮਰਾਹ ਕਰਨਗੇ, ਸਾਡੇ ਲੋਕਾਂ ਨੂੰ ਗੁੰਮਰਾਹ ਕਰਨਗੇ ਤੇ ਸਾਡੇ ਲੋਕ, ਭੋਲੇ ਭਾਲੇ ਲੋਕ ਉਹਨਾਂ ਦੇ ਜਾਲ ਵਿੱਚ ਫਸ ਕੇ ਕੁਛ ਇੱਕ ਨਿੱਜੀ ਸਵਾਰਥਾਂ ਲਈ ਸਾਡੇ ਸਮਾਜ ਨੂੰ ਗੁੰਮਰਾਹ ਕਰਕੇ ਦੂਸਰੀਆਂ ਪਾਰਟੀਆਂ ਨੂੰ ਵੋਟਾਂ ਪਵਾ ਦਿੰਦੇ ਹਨ ਔਰ ਸਾਡੇ ਸਮਾਜ ਦੀਆਂ ਵੋਟਾਂ ਵੰਡੀਆਂ ਜਾਂਦੀਆਂ ਹਨ। ਤੇ ਵੋਟਾਂ ਵੰਡ ਦਾ ਸਦਕਾ ਇਹ ਬਹੁਜਨ ਸਮਾਜ ਪਾਰਟੀ ਸੱਤਾ ਤੇ ਕਾਬਜ਼ ਨਹੀਂ ਹੁੰਦੇ ਤੇ ਅਸੀਂ ਫਿਰ ਪੰਜ ਸਾਲ ਉਹਨਾਂ ਦਾ ਤਸ਼ੱਦਦ ਸਹਿੰਦੇ ਹਾਂ।
ਔਰ ਫਿਰ ਪੰਜ ਸਾਲ ਆਉਂਦੇ ਆ, ਫਿਰ ਅਸੀਂ ਉਸੇ ਤਰ੍ਹਾਂ ਵੰਡੇ ਜਾਂਦੇ ਹਾਂ, ਤਾਂ ਫਿਰ ਅਸੀਂ ਪੰਜ ਸਾਲ ਫਿਰ ਅਸੀਂ ਆਪਣਾ ਘਾਣ ਕਰਵਾਉਂਦੇ ਹਾਂ। ਤੇ ਇਹ ਪਾਰਟੀਆਂ, ਸਾਨੂੰ ਸੋਚਣਾ ਬਣਦਾ ਵੀ ਇਹ ਪਾਰਟੀਆਂ ਸਾਡੇ ਦੇਖੋ ਬੱਚਿਆਂ ਦੀ।